ਮੀਟਿੰਗ 'ਚ 3-4 ਘੰਟੇ ਬਹੁਤ ਪਿਆਰ ਸਤਿਕਾਰ ਨਾਲ, ਸੀਰੀਅਸ ਹੋ ਕੇ, ਗੰਭੀਰ ਹੋ ਕੇ ਸਭ ਨੇ ਆਪਣੀਆਂ ਰਾਏ ਦਿੱਤੀਆਂ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ। ਉਹਦੇ 'ਚ ਤਿੰਨ ਚਾਰ ਮਤੇ ਤੈਅ ਹੋਏ ਨੇ ਕਿ ਇੱਕ ਤਾਂ ਜੋ ਚੰਡੀਗੜ੍ਹ ਦਾ ਮਸਲਾ ਹੈ ਜ਼ਮੀਨ ਦਾ, ਕਿਸੇ ਕੀਮਤ ਤੇ ਪੰਜਾਬ ਦੇ ਪੰਜਾਬੀ ਲੋਕ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ। ਸਭ ਪਾਰਟੀਆਂ ਦਾ ਆਇਆ ਤੇ ਅਕਾਲੀ ਦਲ ਤਾਂ ਪਹਿਲੇ ਦਿਨੋਂ ਮਦਈ ਹੈ ਕਿ ਕਿਸੇ ਕੀਮਤ ਤੇ ਅਸੀਂ ਜਾਣ ਨਹੀਂ ਦੇਣਾ, ਸਾਡਾ ਚੰਡੀਗੜ੍ਹ। ਦੂਸਰੇ ਨੰਬਰ ਤੇ ਮੰਡੀਆਂ 'ਚ ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਡੀਏਪੀ ਆ ਨਹੀਂ ਰਹੀ, ਕਿਸਾਨੀ ਰੋਲੀ ਜਾ ਰਹੀ ਹੈ, ਸਰਕਾਰ ਟੋਟਲ ਫੇਲ ਹੈ। ਦੂਸਰਾ ਇਸ ਤੇ ਪਾਰਟੀ ਨੇ ਮਤਾ ਕੀਤਾ ਹੈ। ਤੀਸਰਾ, ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ, ਉਹ ਸੈਨੇਟ ਨੂੰ ਖਤਮ ਕੀਤਾ ਜਾ ਰਿਹਾ ਹੈ, ਉੱਥੇ ਵੀ ਡੈਮੋਕ੍ਰੇਸੀ ਖਤਮ ਕੀਤੀ ਜਾ ਰਹੀ ਹੈ। ਤੀਸਰਾ ਇਹ ਤੇ ਹੈ। ਚੌਥਾ ਜਿਹੜੀ ਸਭ ਤੋਂ ਅਹਿਮ ਗੱਲ ਹੈ, ਉਹ ਪਾਰਟੀ ਦਾ ਜੋ ਪ੍ਰਧਾਨ ਜੀ ਦਾ ਅਸਤੀਫਾ ਆਇਆ ਸੀ, ਉਸ ਤੇ ਬੜੀ ਵਿਚਾਰ ਕੀਤੀ ਗਈ ਹੈ। ਉਸ ਵਿਚਾਰ ਤੇ ਪਾਰਟੀ ਨੇ ਸਾਰੀਆਂ ਰਾਇਆਂ ਦੇ ਕੇ, ਲੇਕਿਨ ਕਿਉਂਕਿ ਪਾਰਟੀ ਦੀ ਇੱਕ ਬੜੀ ਅਹਿਮ ਬਾਡੀ ਹੈ, ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਹੈ ਕਿ ਭੂੰਦੜ ਸਾਹਿਬ, ਅਗਲੀ ਕਾਰਵਾਈ ਕਰਨ ਤੋਂ ਪਹਿਲਾਂ ਸਾਡੀ ਤੁਹਾਨੂੰ ਅਪੀਲ ਹੈ ਕਿ ਜ਼ਿਲ੍ਹਾ ਜਥੇਦਾਰ ਬਹੁਤ ਅਹਿਮ ਨੇ, ਤੁਸੀਂ ਉਹ ਸੱਦਣੇ ਜ਼ਰੂਰੀ ਨੇ। ਸ਼੍ਰੋਮਣੀ ਕਮੇਟੀ ਜਿਹੜੀ ਇਲੈਕਟਡ ਬਾਡੀ ਹੈ, ਜਿਹਨੇ ਅੱਜ ਦਿੱਲੀ ਤੇ ਪੰਜਾਬ ਦੋ ਸਰਕਾਰਾਂ ਹਰਾਈਆਂ ਤੇ ਪਾਰਟੀਆਂ ਤਿੰਨ ਚਾਰ ਹਰਾਈਆਂ, ਜਿਹਦੇ ਦੂਸਰੀਆਂ ਪਾਰਟੀਆਂ ਵੀ ਵਿੱਚ ਸੀ ਤੇ ਸਰਕਾਰਾਂ ਵਿੱਚ ਸੀ, ਉਹਦੀ ਵੀ ਜ਼ਰੂਰੀ ਹੈ ਸੱਦਣੀ। ਏਡੀ ਵੱਡੀ ਉਹਨਾਂ ਦੇ ਇੱਕ ਦਲੇਰੀ ਨਾਲ ਜੋ ਫੈਸਲਾ ਦਿੱਤਾ, ਸ਼੍ਰੋਮਣੀ ਅਕਾਲੀ ਦਲ ਨੂੰ ਤੇ ਤਾਕਤ ਤੇ ਆਪਣੇ ਧਰਮ ਦੀ ਬਾਡੀ ਨੂੰ ਬਚਾਇਆ, ਉਸ ਦੀ ਵੀ ਜ਼ਰੂਰੀ ਹੈ। ਤੇ ਫਿਰ ਜਿਹੜੇ ਸਾਡੇ ਹਲਕਾ ਦੇ ਇੰਚਾਰਜ ਨੇ, ਉਹ ਵੀ ਹੈ ਮੰਗ ਨੇ, ਪਿੰਡਾਂ 'ਚ ਜਾਂਦੇ ਲੋਕਾਂ ਦੀ ਰਾਏ ਆਉਂਦੀ ਉਹਨੂੰ, ਇਹ ਸਾਰੀਆਂ ਰਾਇਆਂ ਕਰਨ ਵਾਸਤੇ ਸਾਨੂੰ ਕਿਹਾ ਗਿਆ ਕਿ ਆਦੇਸ਼ ਹੀ ਦਿੱਤਾ ਕਿ ਇਹ ਰਾਇਆਂ ਸਾਰੀਆਂ ਕਰੋ, ਰਾਏ ਕਰਨ ਤੋਂ ਬਾਅਦ ਫਾਈਨਲ ਰਾਏ ਬਣਾਓ। ਇਹ ਉਹਨਾਂ ਨੇ ਸਾਨੂੰ ਆਦੇਸ਼ ਕਹਿ ਲਓ, ਅਪੀਲ ਕਹਿ ਲਓ, ਇਹ ਦਿੱਤੀ ਹੈ। ਇਹ ਅੱਜ ਦਾ ਜਿਹੜਾ ਹੈ ਮੁੱਖ ਜੋ ਅੱਜ ਦੇ ਫੈਸਲੇ ਨੇ, ਉਹ ਮੈਂ ਤੁਹਾਨੂੰ ਜੋ ਪਾਰਟੀ ਸਾਰੀ ਸੋਈ ਨਾ, ਸਾਰੀ ਪਾਰਟੀ ਜਿਹਦੇ 'ਚ ਦਿੱਲੀ ਦੇ ਪ੍ਰਧਾਨ ਸਾਡੇ ਇਕਾਈ ਦੇ ਬੈਠੇ ਨੇ, ਸਾਬਕਾ ਪ੍ਰਧਾਨ ਬੈਠੇ ਨੇ ਜੀਕੇ ਸਾਹਿਬ, ਸਾਡੀ ਸੀਨੀਅਰ ਸਾਹਿਬ ਬਡੂੰਗਰ ਸਾਹਿਬ ਹੋਰੀ ਬੜੇ ਪੁਰਾਣੇ ਸੀਨੀਅਰ ਬੰਦੇ ਬੈਠੇ, ਸਾਰੇ ਸੀਨੀਅਰ ਦੇਖ ਰਹੇ ਹੋ ਕਿ ਸਾਰੀ ਪਾਰਟੀ ਸੀਨੀਅਰ ਬੈਠੀ ਹੈ। ਸਾਰੀ ਦਾ ਯੂਨੈਨੀਮਸਲੀ ਜੋ ਰਾਏ ਹੋਈ ਹੈ, ਪਾਰਟੀ ਇਕਮਤ ਹੈ। ਇਕਮਤ ਹੋ ਕੇ ਅਗਲੇ ਸਾਰੇ ਪ੍ਰੋਗਰਾਮ ਜਿਵੇਂ ਜਿਵੇਂ ਹੈ, ਅਸੀਂ ਡੇਟਾਂ ਜਲਦੀ ਅਗਲੀਆਂ ਦੇਵਾਂਗੇ, ਉਹ ਤੈਅ ਕਰਾਂਗੇ, ਉਹਨਾਂ ਦੇ ਮੁਤਾਬਕ ਜਿਹੜੇ ਅਗਲੇ ਫੈਸਲੇ ਆ, ਜੋ ਫਾਈਨਲ ਫਿਰ ਸਾਰੀ ਰਾਏ ਆਊਗੀ, ਉਹ ਫਿਰ ਤੁਹਾਡੇ ਕੋਲੇ ਅਸੀਂ ਦੱਸ ਦੇਵਾਂਗੇ। ਇਹ ਅੱਜ ਦੀ ਮੀਟਿੰਗ ਦਾ ਮੁੱਖ ਤੌਰ ਤੇ ਬਰੀਫਿੰਗ ਹੈ ਤੇ ਤੁਹਾਡਾ ਸਭ ਦਾ
ਬੰਦੀ ਸਿੰਘਾਂ ਦੀ, ਬੰਦੀ ਸਿੰਘਾਂ ਦੀ ਜਿਹੜਾ ਜਿਹੜਾ
ਬੰਦੀ ਸਿੰਘਾਂ ਦਾ ਵੀ ਜੋ ਇਹਨਾਂ ਨੇ ਸਰਕਾਰ ਨੇ ਸਟੈਂਡ ਲਿਆ, ਉਹ ਟੋਟਲ ਗਲਤ ਹੈ।
ਰਾਜੋਆਣੇ ਦੇ ਕੇਸ ਭਾਈ ਕੁਲਵੰਤ ਸਿੰਘ।
ਰਾਜੋਆਣਾ ਸਾਹਿਬ ਦੇ ਕੇਸ 'ਚ ਪਹਿਲਾਂ ਭੁੱਲਰ ਸਾਹਿਬ ਦੇ ਕੇਸ 'ਚ ਲਿਆ, ਜਿਹੜੇ ਕਹਿੰਦੇ ਨੇ ਕੁਛ ਨਹੀਂ ਕੀਤਾ ਅਕਾਲੀਆਂ ਨੇ, ਰਾਜੋ ਸਾਹਿਬ ਦਾ, ਭੁੱਲਰ ਸਾਹਿਬ ਦਾ, ਇਹ ਸਾਰੀਆਂ ਅਕਾਲੀ ਸਰਕਾਰ ਵੇਲੇ ਹੋਏ ਸੀ ਮਸਲੇ ਕਿ ਉਸ ਵੇਲੇ ਇਹਨਾਂ ਦੀਆਂ ਸਜ਼ਾਵਾਂ ਜਿਹੜੀਆਂ ਮੌਤ ਦੀਆਂ ਸੀ ਬਦਲਣ ਵਾਸਤੇ ਵਾਅਦੇ ਵੀ ਕੀਤੇ ਸਰਕਾਰਾਂ ਨੇ, ਬਾਅਦ 'ਚ ਮੁੱਕਰ ਗਈਆਂ। ਇਹਨਾਂ ਤੇ ਸੀ ਕਿ ਜੇ ਦਿੱਲੀ ਚਾਹੁੰਦੀ ਤਾਂ ਰਿਹਾ ਹੋ ਸਕਦਾ ਸੀ ਭੁੱਲਰ ਸਾਹਿਬ, ਇਹ ਚਾਹੁੰਦੇ ਤਾਂ ਅੱਜ ਰਾਜੋਆਣਾ ਨੂੰ ਵੀ ਪੈਰੋਲ ਮਿਲ ਸਕਦੀ ਸੀ, ਲੇਕਿਨ ਇਹਨਾਂ ਨੇ ਗੋਲਮੋਲ ਕਰਤੀ ਹੈ, ਜਵਾਬ ਨਹੀਂ ਦਿੱਤਾ। ਸੋ ਉਸ ਤੇ ਵੀ ਸਾਰਾ ਅੱਜ ਇਹ ਮਤਾ ਆਇਆ। ਸੋ ਇਹ ਮਤੇ ਸੀ ਨਾਲ ਮੇਨ, ਲੇਕਿਨ ਜੋ ਹੈ ਪਾਰਟੀ ਨੂੰ ਜੋ ਆਦੇਸ਼ ਹੈ ਉਹ ਅਗਲਾ ਇਹ ਹੈ ਜੀ, ਤੇ ਅਗਲੇ ਪ੍ਰੋਗਰਾਮ ਅਸੀਂ ਸਾਰੇ ਉਵੇਂ ਡੇਟਾ ਦੇ ਕੇ ਕਰਾਂਗੇ। ਫਿਰ ਫਾਈਨਲ ਰਾਏ ਜਿਹੜੇ ਤੁਹਾਡੇ ਕੋਲ ਫੇਰ ਆ ਕੇ ਸੰਗਤ ਦੇ ਵਿੱਚ ਅਸੀਂ ਸਾਰੀ ਦੱਸਾਂਗੇ। ਇਹਨਾਂ ਲਫ਼ਜ਼ਾਂ ਨਾਲ ਤੁਹਾਡਾ ਬਹੁਤ ਧੰਨਵਾਦ। ਹੁਣ ਮੈਂ ਇੱਥੋਂ ਬਾਅਦ ਚੀਮਾ ਸਾਹਿਬ ਕਲੈਰੀਫਿਕੇਸ਼ਨ, ਜੇ ਤੁਸੀਂ ਕੋਈ ਕੁਐਸਚਨ ਕਰਨ।
ਭੁੰਦੜ ਸਾਹਿਬ, ਕਿਸ ਤਰੀਕ ਤੱਕ ਤੁਸੀਂ ਵੱਖ-ਵੱਖ ਜ਼ਿਲ੍ਹਾ ਜਥੇਦਾਰਾਂ ਦੀਆਂ ਸ਼੍ਰੋਮਣੀ ਕਮੇਟੀ ਔਰ ਹਲਕਾ ਇੰਚਾਰਜਾਂ ਦੀਆਂ ਮੀਟਿੰਗਾਂ ਕਰ ਲਓਗੇ?
ਇਹ ਜਲਦੀ ਅਸੀਂ ਇਸ ਤੋਂ ਬਾਅਦ, ਹਾਂ, ਜਲਦੀ ਅਸੀਂ ਡੇਟਾ ਦੇ ਦਿਆਂਗੇ ਜੀ।
ਡੇਟ ਬਾਉਂਡ ਆ ਜੀ?
ਇੱਕਦਮ ਤਾਂ ਮੈਂ ਤੁਹਾਨੂੰ ਡੇਟ ਨਹੀਂ ਦਿੰਦਾ, ਅਸੀਂ ਬੈਠ ਕੇ ਰਾਏ ਕਰਕੇ, ਕਿਉਂਕਿ ਫਿਰ ਇਹ ਵੀ ਰਾਏ, ਪਾਰਟੀ ਡੈਮੋਕ੍ਰੈਟਿਕ ਪਾਰਟੀ ਹੈ। ਮੈਂ ਕਦੇ ਵੀ ਇਸ ਸੁਭਾਅ ਦਾ ਬੰਦਾ ਨਹੀਂ ਕਿ ਪਾਰਟੀ 'ਚ ਤੁਸੀਂ ਜੋ ਮੂੰਹ ਚੋਂ ਕਹਿ ਦਿਓ ਪਾਰਟੀ ਹੈ, ਪਾਰਟੀ ਹੀ ਸਾਨੂੰ ਇਸ ਥਾਂ ਤੇ ਬਿਠਾਉਂਦੀ ਹੈ। ਇਸ ਕਰਕੇ ਮੈਂ ਉਹਦੀ ਰਾਏ ਤੋਂ ਬਗੈਰ ਕੋਈ ਗੱਲ, ਇੱਕ ਲਫ਼ਜ਼ ਵੀ ਅੱਗੇ ਅੱਖਰ ਨਹੀਂ ਕਹਿਣਾ। ਅੱਜ ਵੀ ਜੋ ਗੱਲ ਕਹੀ ਹੈ, ਸਾਰੀ ਪਾਰਟੀ ਦੇ ਮੇਰੇ ਦੁਆਲੇ ਸਾਰੀ ਪਾਰਟੀ ਬੈਠੀ ਹੈ, ਇੱਕ ਵੀ ਲਫ਼ਜ਼ ਕਹਿ ਦੇਣ ਕਿ ਭਾਈ ਹੁਣ ਜਿਹੜਾ ਤਰੀਕਾ ਹੋ ਗਿਆ, ਅਸੀਂ ਤਾਂ ਲੜਨ ਵਾਲੇ ਸੀ, ਅੱਜ ਸੋਸ਼ਲ ਮੀਡੀਆ ਤੇ ਪ੍ਰੈਸ ਆ ਗਿਆ, ਟੀਵੀ ਆ ਗਿਆ, ਅਸੀਂ ਤਾਂ ਤੇਰੇ ਨਾਲ ਹੀ ਅਵਤਾਰ ਸਿੰਘ ਗੱਲਾਂ ਕਰਨ ਵਾਲੇ ਹੁੰਦੇ ਸੀ ਵੱਧ ਤੋਂ ਵੱਧ, ਤੇ ਉਦੋਂ ਤਾਂ ਤੁਸੀਂ ਹੁੰਦੇ ਸੀ ਤੇ ਅਸੀਂ ਲੋਕਾਂ ਜਾ ਕੇ ਲੜਦੇ ਸੀ। ਹੁਣ ਜ਼ਮਾਨੇ ਵੱਖਰੇ ਆ ਗਏ, ਇਸ ਕਰਕੇ ਕਈ ਵਾਰੀ ਸਾਨੂੰ ਇਸ ਜ਼ਮਾਨੇ ਦਾ ਪਤਾ ਵੀ ਨਹੀਂ ਲੱਗਦਾ। ਜੋ ਅਸੀਂ ਮਨੋਂ ਅਕਾਲੀ ਦਲ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਦੇਸ਼ ਵਾਸਤੇ ਅਸੀਂ ਲੜਾਈਆਂ ਲੜੀਆਂ, ਅੱਜ ਵੀ ਅਸੀਂ ਉੱਥੇ ਹੀ ਖੜ੍ਹੇ ਹਾਂ। ਅੱਜ ਵੀ ਮੈਨੂੰ ਦੁੱਖ ਹੈ ਕਿ ਜੇ ਕਿਤੇ ਸਾਡਾ ਸਾਥ ਦੇ ਦਿੰਦੇ, ਜਦੋਂ ਅਸੀਂ ਧਰਮ ਯੁੱਧ ਮੋਰਚਾ ਲਾਇਆ ਸੀ, ਜਿਸ 'ਚ ਅਸੀਂ ਪਾਣੀਆਂ ਦੀ ਮੰਗ ਕੀ ਸੀ, ਚੰਡੀਗੜ੍ਹ ਦੀ ਮੰਗ ਸੀ, ਪੰਜਾਬੀ ਬੋਲਦੇ ਇਲਾਕਿਆਂ ਦੀ ਮੰਗ ਸੀ, ਵਪਾਰ ਦੀ ਪਾਕਿਸਤਾਨ ਲਾਂਘੇ ਦੀ ਮੰਗ ਸੀ, ਔਰ ਜੋ ਟੈਕਸ ਹੈ ਤਿੰਨਾਂ ਸਟੇਟਾਂ ਦਾ ਮਾਫ ਕੀਤਾ, ਸਾਡੀ ਬਰਾਬਰਤਾ ਦੀ ਮੰਗ ਸੀ। ਉਹ ਇਹ ਗੱਲਾਂ ਜਿਹੜੀਆਂ ਅਸੀਂ ਫੌਜਾਂ ਦੀ ਭਰਤੀ ਦੀ ਮੈਰਿਟ ਤੇ ਮੰਗ ਸੀ, ਜੇ ਕਿਤੇ ਇਹ ਗੱਲਾਂ ਸਾਡੀਆਂ ਉਦੋਂ ਸਾਡੇ ਨਾਲ ਇਹ ਸਹਿਮਤ ਹੋ ਜਾਂਦੇ ਨਾ, ਵੱਖਰੇ ਨਾ ਖੜ੍ਹਦੇ ਸਾਨੂੰ ਮਾਰਨ ਵਾਸਤੇ ਕਿ ਜੀ ਇਹ ਪਾਣੀ ਦੀ ਘੁੱਟ ਨਹੀਂ ਦਿੰਦੇ ਦੂਜਿਆਂ ਨੂੰ, ਤੇ ਉਹਦੇ ਨਾਲ ਖੜ੍ਹੇ ਸੀ ਇੰਦਰਾ ਗਾਂਧੀ ਦੇ ਟੱਕ ਲਾਉਣ ਵੇਲੇ। ਅੱਜ ਨਾਲ ਨਾ ਖੜ੍ਹਦੇ ਤਾਂ ਅੱਜ ਆਹ ਦਿਨ ਨਹੀਂ ਸੀ ਆਉਂਦੇ। ਅੱਜ ਇਹ ਮੰਗਾਂ ਕਰਦੇ ਨੇ, ਉਸ ਵੇਲੇ ਇਹ ਜੀ ਫੈਡਰਲ ਪਾਵਰ ਮੰਗਦੇ ਨੇ, ਇਹ ਜੀ ਅਨੰਦਪੁਰ ਦਾ ਮਤਾ ਮੰਗਦੇ ਨੇ, ਤਾਂ ਖਾਲਿਸਤਾਨ ਮੰਗਦੇ ਨੇ। ਉਸ ਵੇਲੇ ਫਿਰ ਜੋ ਸਾਡੇ ਨਾਲ ਹੋਈ ਹੈ, ਅੱਜ ਲੋਕ ਕਹਿੰਦੇ ਕੀ ਕੀਤਾ ਅਕਾਲੀ ਦਲ ਨੇ? ਅਕਾਲੀ ਦਲ ਹੀ ਹੈ ਜਿਹੜਾ ਪੰਜਾਬ ਨੂੰ ਇੱਥੇ ਰੱਖੀ ਬੈਠਾ ਹੈ। ਨਹੀਂ ਅੱਜ ਤੋਂ ਕਿੰਨੇ ਦਾ ਪਹਿਲਾਂ ਮਰ ਜਾਂਦਾ। ਜੇ ਬਚਾਉਣ ਵਾਲਾ ਅਗਲਾ, ਮੈਂ ਲਿਖ ਕੇ ਦਿੰਦਾ ਕਿ ਉਹ ਵੀ ਅਕਾਲੀ ਦਲ ਬਚਾਏਗਾ। ਇਹ ਕੋਈ ਸਾਰੇ ਨਹੀਂ ਦੁਨੀਆ 'ਚ ਭਗਤ ਸਿੰਘ ਬਣਦੇ ਤੇ ਸਾਰੇ ਨਹੀਂ ਸੁਭਾਸ਼ ਚੰਦਰ ਬੋਸ ਬਣਦੇ। ਸਾਡੇ ਬਜ਼ੁਰਗਾਂ ਨੇ ਜੋ ਕੁਰਬਾਨੀਆਂ ਕੀਤੀਆਂ ਨੇ, ਉਹ ਕੁਰਬਾਨੀਆਂ ਤੇ ਪਾਰਟੀ ਕਿਸੇ ਇੱਕ ਬੰਦੇ ਦੀ ਬਣਾਈ ਹੋਈ ਪਾਰਟੀ ਨਹੀਂ। ਇਸ ਕਰਕੇ ਮੈਂ ਗੁਰੂ ਤੋਂ ਇਹ ਜਾਣ ਕੇ ਕਹਿਣਾ ਕਿ ਗੁਰੂ ਅੰਗ ਸੰਗ ਹੈ ਪਾਰਟੀ ਦੇ, ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਰਹੇਗੀ ਔਰ ਅਸੀਂ ਹਰ ਹਰ ਹਾਲਤ 'ਚ ਪੰਜਾਬ, ਪੰਜਾਬੀਆਂ ਤੇ ਹਰ ਦੇਸ਼ ਦੇ ਇਨਸਾਫ ਵਾਸਤੇ ਤੇ ਮਿਨੋਰਟੀ ਵਾਸਤੇ ਅਸੀਂ ਹਰ ਸਾਹ ਤੱਕ ਲੜਦੇ ਰਹਾਂਗੇ। ਇਹ ਸਾਡਾ ਇੱਕ ਅਕੀਦਾ ਹੈ ਜਿਹਤੇ ਅਸੀਂ ਪੂਰੇ ਵਿਸ਼ਵਾਸ ਨਾਲ ਕੰਮ ਕਰਾਂਗੇ।